ਕੋਈ ਸਮਾਂ ਸੀ ਜਦੋਂ ਅਮ੍ਰਿਤਸਰ ਦੇ ਵਿੱਚ ਦੀਵਾਲੀ ਬਹੁਤ ਉਮਤਾ ਮਨਾਇਆ ਜਾਂਦੀ ਸੀ ਦੇਸ਼-ਵਦੇਸ਼ਾਂ ਤੋਂ ਲੋਕ ਇੱਥੇ ਦੀਵਾਲੀ ਵੇਖਣ ਲਈ ਆਉਂਦੇ ਸਨ ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਦੀਵਾਲੀ ਤੇ ਚਾਈਨਾ ਪ੍ਰੋਡਕਟ ਦੀ ਕਾਫੀ ਮਾਰ ਪਈ ਹੈ ਤੇ ਇੱਥੇ ਹੀ ਲੋਕਾਂ ਦਾ ਇਸ ਮਿੱਟੀ ਦੇ ਦੀਵੇ ਵੱਲ ਰੁਝਾਨ ਬਹੁਤ ਜ਼ਿਆਦਾ ਵਧਿਆ ਹੈ ਤੇ ਲੋਕ ਆਪਣੇ ਘਰਾਂ ਵਿੱਚ ਮਿੱਟੀ ਦੇ ਦੀਵੇ ਜਗਾ ਕੇ ਦੀਵਾਲੀ ਤੇ ਲక్ష్ਮੀ ਦੀ ਪੂਜਾ ਕਰਦੇ ਨੇ ਅਮ੍ਰਿਤਸਰ ਵਿੱਚ ਮਿੱਟੀ ਦੇ ਦੀਵੇ ਤਿਆਰ ਹੋ ਜਾਂਦੇ ਨੇ ਤੇ ਦੂਰ ਸ਼ਹਿਰ ਦੇ ਵਿੱਚ ਛੋਟਾ ਦੀਵਾ 50 ਪੈਸੇ ਦਾ ਤੇ ਵੱਡਾ ਦੀਵਾ 5 ਪੈਸੇ ਦਾ ਵੱਡੀ ਦੀਵਾਲੀ ਤੇ 15 ਰੁਪਏ ਦੀਵਿਆਂ ਦਾ ਰੇਟ ਨਹੀਂ ਇਹ ਕਹਿਆ ਕਿ ਇਹ ਦਿਵੇ 12 ਮਹੀਨੇ ਜਲਦੇ ਨੇ ਰਮੇਸਰ ਵਿੱਚ ਹਰ ਰੋਜ਼ 50000 ਮਿੱਟੀ ਦੇ ਦੀਵੇ ਤਿਆਰ ਹੁੰਦੇ ਨੇ ਜੀ ਬਾਈ ਕੀ ਨਾਮ ਹੈ ਜੀ ਨਰੇਸ਼ ਕੁਮਾਰ ਜੀ ਨਰੇਸ਼ ਜੀ ਇਹ ਕੀ ਫੂਕੀ ਦੇ ਦੀਵੇ ਤੁਹਾਡੇ ਕੋਲ ਪਿਆ ਕਿੰਨਾ ਕੁ ਪ੍ਰੋਜੈਕਟ ਦੇ ਬਣਾਉਂਦੇ ਹੋ ਪਰਕ ਬਹੁਤ ਹੈ ਜੀ ਲੋਕਾਂ ਦਾ ਰੁਝਾਨ ਤੇ ਵਧੀ ਜਾਂਦਾ ਹਲਕਾ ਹਲਕਾ ਰੁਝਾਨ ਵਧੀ ਜਾਂਦਾ ਹੈਗਾ ਵੈਸੇ ਜੇ ਜਨਸੰਖਿਆ ਹੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਵੈਸੇ ਵੀ ਫਰਕ ਪੈ ਜਾਂਦਾ ਹੈਗਾ ਟਾਈਮ ਦੀ ਲੜੀ ਕਿੰਨਾ ਕਾਫੀ ਫਰਕ ਪਿਆ ਸੀ ਹਾਂ ਤਿੰਨ ਚਾਰ ਪੰਜ ਸਾਲ ਤੋਂ ਚੈਨਾ ਦੀ ਲੜੀ ਦਾ ਬਹੁਤ ਫਰਕ ਪਿਆ ਹੈਗਾ ਲੋਕੀ ਤੇ ਬਿਲਕੁਲ ਹੀ ਪਾਣੀ ਦੇ ਦੀਵੇ ਜਗਾਣ ਲੱਗੇ ਹੁਣ ਫਿਰ ਲੋਕਾਂ ਦਾ ਰੁਝਾਨ ਦੇਖੋ ਜੋ ਸੱਚ ਹੈ ਸੱਚ ਹੱਲ ਦੇ ਪਾਸੇ ਜਾਣਾ ਪੈਣਾ ਪਿਛਲੀ ਐਤੀ ਪਤੰਦਰਾਂ ਨਾਲ ਗੱਲ ਵਾਸਤੇ ਕਿ ਉਹ ਕਹਿੰਦੇ ਗਏ ਕਿ ਲੜੀ ਦੇ ਨਾਲੋਂ ਲੋਕੀ ਜੀਵਿਆਂ ਵੱਲ ਧਿਆਨ ਦੇਣਾ ਜ਼ਿਆਦਾ ਦੇਣ ਹਾਂਜੀ ਦੀਵੇ ਨਾਲ ਦੇਖੋ ਜੀ ਪ੍ਰਮਾਤਮਾ ਨਾਲ ਕਿ ਦੋ ਆਪਾਂ ਖੇ ਚੀਜ਼ਾਂ ਨਾਲ ਸ਼ਰਾਰਤ ਕਰਦੇ ਹਾਂ ਤੇ ਫਿਰ ਨੁਕਸਾਨ ਵੀ ਚਲਣਾ ਪੈਂਦਾ ਪ੍ਰਮਾਤਮਾ ਰੋਸ ਜਾਂਦੇ ਹੈਗੇ ਤੇ ਜਿਹੜਾ ਕੁਦਰਤੀ ਚੀਜ਼ ਹੈਗੀ ਉਹ ਤੇ ਕੁਦਰਤੀ ਹੈ ਨਾ ਉਹ ਕਿਸੇ ਦਾ ਕੁਛ ਨਹੀਂਗਾ ਮਲੇ ਬੰਦਾ ਜਿੰਨਾ ਮਰਜੀ ਸਿਆਣਾ ਹੋ ਜਾਏ ਭਗਵਾਨ ਤੋਂ ਗਾਹ ਤੇ ਕੋਈ ਜਾ ਹੀ ਨਹੀਂ ਸਕਦਾ ਆਖ ਪਰੰਪਰਾ ਕੀ ਹੈ ਪੁਰਾਣੀ ਜਿਹੜੀ ਹੈ ਇਹ ਜਦੋਂ ਸ਼੍ਰੀ ਰਾਮਚੰਦਰ ਜੀ ਯੁੱਧਿਆ ਵਾਪਸ ਆਏ ਸੀ ਸ਼੍ਰੀਲੰਕਾ ਜੋ ਯੁੱਧ ਜਿੱਤ ਕੇ ਤੇ ਉਹਰ ਦੀਪਵਾਲੀ ਮਨਾਈ ਗਈ ਸੀ ਇਹਦੇ ਖੁਸ਼ੀ ਦੇ ਵਿੱਚ ਦੀਵਾਲੀ ਮਨਾਈ ਗਈ ਸੀ ਤੇ ਉਦੋਂ ਤੋਂ ਹੀ ਇਹ ਘਰਾਂ ਦੇ ਸਰਵਾ ਤੇਲ ਬਾਲਨਾ ਬਹੁਤ ਸੁਗੰਧਾ ਕੰਮ ਹੈਗਾ ਵਿਹਾਰ ਘਰ ਦੇ ਵਿੱਚ ਵੱਧ ਤੋਂ ਵੱਧ ਲੋਕ ਮਿੱਟੀ ਦੇ ਦੀਵੇ ਜਲਾਉਂਦੇ ਆ ਵੇ લક્ષਮੀ ਦੀ ਪੂਜਾ ਕਰਦੇ ਆ ਤੇ ਸਭ ਦੇ ਘਰ ਬਦਲੇ ਅੱਜ ਦਾ ਦਿਨ ਕਿਹਦਾ ਤੈਨੂੰ ਲਾ ਗਰੀਬ ਤੋਂ ਗਰੀਬ ਅਮੀਰ ਤੋਂ ਅਮੀਰ ਭਾਵੇਂ ਕਿਸੇ ਕੋਲ ਪੈਸਾ ਹੋਵੇ ਨਾ ਹੋਵੇ ਲੇਕਿਨ ਅੱਜ ਦੇ ਦਿਨ ਬਹੁਤ ਖਰਚਾ ਕਰਦੇ ਦਿਵਾਲੀ ਤੇ ਹਰ ਬੰਦਾ ਕਰਦਾ ਭਾਵੇਂ ਕੋਈ 100 ਰੁਪਏ ਦਿਹਾੜੀ ਕਰਦਾ ਤੇ ਭਾਵੇਂ ਕੋਈ 1000 ਰੁਪਏ ਦਿਹਾੜੀ ਇਤਿਹਾਾਰ ਹੀ ਐਸਾ ਬਣਿਆਗਾ ਕਿ ਇਤੇ ਹਰ ਬੰਦਾ ਇੱਕ ਦਿਨ ਖੁਸ਼ ਹੋ ਜਾਂਦਾ ਲੋਕਾਂ ਨੂੰ ਕੀ ਮੈਸੇਜ ਆਈ ਲੋਕਾਂ ਨੂੰ ਤੇ ਆਉ ਮੈਸੇਜ ਦਿੰਨੇ ਕਿ ਫਰਸਤੀ ਨਾਲ ਨਾ ਬਈ ਹਰਕਤਾਂ ਕਰੋ ਤੇ ਆਪਣੇ ਜੋ ਸਿਸਟਮ ਬਣਿਆ ਉਹਦੇ ਨਾਲ ਤੁਰੇ ਰਹੋ ਸਾਨੂੰ ਇਹ ਲਾਲਚ ਨਹੀਂ ਕਰ ਤੁਸੀਂ ਮਿੱਟੀ ਦੇ ਭਾਂਡੇ ਵਰਤੋਗੇ ਸਾਨੂੰ ਰੋਟੀ ਮਿਲੇਗੀ ਇਹ ਵੀ ਗੱਲ ਨਹੀਂ ਹੈਗੀ ਰੋਟੀ ਤੇ ਮੰਮੀ ਭਗਵਾਨ ਨੇ ਸਭ ਕੋ ਦੇਣੀ ਲੇਕਿਨ ਤੁਸੀਂ ਮਿੱਟੀ ਦੇ ਭਾਂਡੇ ਦੇ ਜੋ ਵੀ ਚੀਜ਼ ਦਾਲ ਬਣਾਓਗੇ ਕੁਝ ਵੀ ਚੀਜ਼ ਬਣਾਓਗੇ ਹਰ ਇੱਕ ਚੀਜ਼ ਦਾ ਬੈਨੀਫਿਟ ਮਿਲੇਗਾ ਤੁਹਾਨੂੰ ਪਾਣੀ ਵੀ ਪੀਓਗੇ ਉਹਦਾ ਵੀ ਬੈਨੀਫਿਟ ਮਿਲੇਗਾ ਮਿੱਟੀ ਦੇ ਘੜੇ ਦਾ ਪਾਣੀ ਪੀਓਗੇ ਤੁਹਾਨੂੰ ਫਿਲਟਰ ਦਾ ਪਾਣੀ ਪੀਣ ਦੀ ਕੋਈ ਲੋੜ ਨਹੀਂ ਉਹ ਫਿਲਟਰ ਵਰਗਾ ਪਾਣੀ ਤੁਹਾਨੂੰ ਲੱਗੇਗਾ ਤੇ ਬਹੁਤ ਹੀ ਟੈਸਟ ਪਾਣੀ ਬਣਦਾ ਤੇ ਇਹ ਗੱਲ ਨਹੀਂ ਕਿ ਘੜਾ ਬਦਲ ਗਿਆ ਅੱਜ ਵੀ ਗਏ ਤੇ ਘੜੇ ਨੂੰ ਹੱਥ ਨਾਲ ਮਾਰੋ ਅੰਦਰੋਂ ਸਾਫ਼ ਕਰਕੇ ਉਹਨੇ 4 ਮਹੀਨੇ ਪਾਣੀ ਪਿੰਦੇ ਰੋ ਮੜਾ ਹਿੱਟ ਲਾ ਕੇ ਤੇ ਛੋੜ ਦਿਓ ਬਾਰ